ਬਾਈ, ਮੈਂ ਤਾਂ ਤਾਰਾ ਮੀਰਾ ਤੋੜਦਾ ਹੈ।
ਕਿੱਥੋਂ ਪੁੱਛ ਕੇ ਆਇਆ ਬਾਈ?
ਤਾਰਾ ਤੇਰੇ ਲਵੇ ਖੜਿਆ, ਮੀਰਾ ਕਿੱਥੋਂ ਭਾਲ ਲਈ? ਯਾਰ ਸੁਣ ਲਿਆ ਕਰੋ ਬਾਈ।
ਮੈਂ ਤਾਂ ਭਾਈ ਪੁੱਛ ਕੇ ਆਇਆ ਬਾਈ ਅਗਲੇ ਨੂੰ।
ਕੀ ਨੂੰ ਪੁੱਛ ਕੇ ਆਇਆ?
ਬਾਈ ਜੀ, ਕਿਹਤੋਂ ਪੁੱਛ ਕੇ ਆਏ ਹੋ ਤੁਸੀਂ?
ਸਾਡਾ ਤਾਇਆ ਗੁਰਦੇਵ ਤਾਂ ਉਹ ਬੈਠਾ ਸਾਈ ਚ।
ਇਹ ਕਿਹਤੋਂ ਪੁੱਛ ਕੇ ਤੋੜਨ ਲੱਗ ਰਹੇ ਹੋ ਇਹ?
ਨਾ, ਇਹ ਬਾਈ ਮੈਂ ਤਾਂ ਪੁੱਛ ਕੇ ਆਇਆ।
ਇਹ ਬਹੁਤ ਮਿਹਨਤ ਨਾਲ ਲਗਾਇਆ ਸੀ। ਬਾਹਰ ਨਿਕਲ ਬਾਈ ਓਏ, ਬਾਹਰ ਆ ਜਾ, ਬਾਹਰ ਆ।
ਉਹ ਸੁਣ ਲਿਆ ਕਰ।
ਮੈਂ ਤਾਂ ਥੋੜਾ ਜਿਹਾ ਜੋਸ ਤੋੜੂ ਯਾਰ, ਇਹਦਾ ਭੁਰਜੀ ਬਣਾਉਂਗਾ।
ਕੀ ਕਰੇਗਾ ਇਹਦਾ?
ਹੈ ਤੁਹਾਨੂੰ ਵੀ ਖਵਾ ਦੂੰਗਾ।
ਭੁਰਜੀ ਬਣਾਏਗਾ?
ਇਹਦਾ ਡੰਗਰਾਂ ਦੇ ਖਾਣ ਵਾਲੀ ਚੀਜ਼ ਹੈ ਯਾਰ।
ਫਿਰ ਇਹ ਡੰਗਰੀ ਹੈ।
ਹੈ
ਭੁਰਜੀ ਇਹਦੀ ਬਾਹਲੀ ਟੇਸਟੀ ਬਣਦੀ ਹੈ, ਬਾਹਲੀ ਟੇਸਟੀ ਬਣਦੀ ਇਹਦੀ ਭੁਰਜੀ।
ਜਿਹੜਾ ਭਾਈ ਇਹ ਚੀਜ਼ ਜਿਹੜਾ ਇਹ ਚੀਜ਼ ਖਾਂਦਾ ਉਹ ਵੀ ਡੰਗਰੀ ਹੈ।
ਕਾਹਨੂੰ ਹੈ
ਵੀ ਮਿੱਤਰੋ, ਤੁਸੀਂ ਦੱਸਿਓ ਵੀ ਤੁਸੀਂ ਕਿਤੇ ਖਾਧੀ ਆ ਤਾਰੇ ਮੀਰੇ ਦੀ ਭੁਰਜੀ? ਇਹ ਬੰਦਾ ਕਹਿੰਦਾ ਮੈਂ ਤਾਰੇ ਮੀਰੇ ਦੀ ਭੁਰਜੀ ਬਣਾ ਕੇ ਖਾਊਂਗਾ।
ਹੋਰ
ਇਹਦੇ ਵਿੱਚ ਕੀ ਗੁਣ ਨੇ ਰਾਮ ਸਿੰਘ?
ਇਹਦੇ ਵਿੱਚ ਬਹੁਤ ਬੈਬਾਦੀ ਕੁਛ ਨਹੀਂ ਛੱਡਦਾ ਇਹ।
ਅੱਛਾ, ਕੀ ਕੀ ਕੰਮ ਆਉਂਦਾ ਹੈ?
ਹਾਂ, ਸਰੀਰ ਨੂੰ ਐ ਕਰ ਦਿੰਦਾ ਹੌਲਾ ਹੌਲਾ।
ਅੱਛਾ।
ਹਾਂ,
ਤੂੰ ਤਾਂ ਹੋਇਆ ਨਹੀਂ, ਇਹਨੂੰ ਪੁੱਛੀ, ਤੂੰ ਤਾਂ ਹੋਇਆ ਨਹੀਂ, ਤੂੰ ਕਿੰਨੇ ਦਾ ਖਾਣਾ? ਉਹਦਾ ਢਿੱਡ ਦਿਖਾ ਬਾਈ ਨੂੰ।
ਮੈਂ ਕਹਿੰਦਾ ਬਈ ਮੇਰੀ ਪੇਟ ਦੀ ਪ੍ਰੋਬਲਮ ਹੈ, ਮੈਂ ਆਹ
ਹਾਂ,
ਇਹ ਕਹਿੰਦਾ ਹੌਲਾ ਹੋ ਜਾਂਦਾ ਹੈ, ਇਹ ਕਹਿੰਦਾ ਹੌਲਾ ਹੋ ਜਾਂਦਾ ਭੁਰਜੀ ਖਾ ਕੇ।
ਤਾਰਾ ਮੀਰੇ ਦੀ ਭੁਰਜੀ ਖਾਨਾ।
ਇਹਨੂੰ ਕਹੀਂ ਢਿੱਡ ਤੇਰਾ ਢਿੱਡ।
ਇੱਕ ਮੈਂ ਕਿਉਂ ਮਾਰਦਾ, ਇੱਕ ਉਹ ਆਪਣੀ ਓਏ ਕੀ ਕਹਿੰਦੇ ਉਹਨਾਂ ਨੂੰ, ਕਾਲੀ ਭਮੋਲਾ, ਇੱਕ ਤਾਰਾ ਮੀਰਾ, ਇਹ ਬਿਲਕੁਲ ਸਿਹਤ ਵਾਸਤੇ ਠੀਕ ਨੇ।
ਅੱਛਾ ਅੱਛਾ,
ਹਾਂ ਬਿਲਕੁਲ।
ਚੱਲ ਭਾਈ ਤੋੜ ਲੈ ਫਿਰ, ਹੋਰ ਕੀ ਗੱਲ ਹੈ।
ਫਿਰ ਕਾਲੀ ਭੂਲ ਹੋਰ ਵੀ ਤੋੜ ਕੇ ਲਿਆ ਕੇ ਦੇ ਦੇ, ਸਾਡੇ ਤਾਏ ਦੇ ਗਿੱਟੇ ਦੁਖਦੇ ਨੇ।
ਫਿਰ ਆਪਾਂ ਐਂ ਕਰਦੇ ਹਾਂ ਤਾਰੇ,
ਹੈ
ਹਾਂ
ਆਪਾਂ ਫਿਰ ਐਂ ਕਰਦੇ ਹਾਂ,
ਤੜਾ ਦੇਗਾ ਓਏ
ਅੱਧਾ ਕਿੱਲਾ ਕਾਲੇ ਭਮੋਲ ਦਾ ਬੀਜ ਦੇਣੇ ਇਹਦੇ ਵਾਸਤੇ।
ਨਹੀਂ, ਸਾਡੇ ਤਾਏ ਦੇ ਗਿੱਟੇ ਦੁਖਦੇ ਨੇ, ਸਾਨੂੰ ਵੀ ਕਾਲੀ ਭੂਲ ਲਿਆ ਕੇ ਦੇ ਦੇ।
ਮੂੰਹ ਤੇਰੀ ਦੋ ਮੂੰਹ ਤੇ ਕਰੀ
ਪਰ ਆਪਾਂ ਅੱਧਾ ਕਿੱਲਾ ਐਂ ਕਰਦੇ ਹਾਂ, ਕਾਲੀ ਭਮੋਲ ਦਾ ਬੀਜ ਦਿੰਦੇ ਇਹਦੇ ਵਾਸਤੇ।
ਆਪ ਪੁੱਛਦੇ ਉਹਨਾਂ ਨੂੰ, ਠੇਕੇਦਾਰਾਂ ਨੂੰ ਵੀ ਅੱਧਾ ਕਿੱਲਾ ਦੇ ਦਿਓ ਸਾਨੂੰ ਠੇਕੇ।
ਨਾ ਨਾ, ਆਇਆ ਨਾ ਕਿਉਂ ਵੀ ਇੱਕ ਨਾਲ ਅੱਧੀ ਕਨਾਲ ਤਾਂ ਆਪਾਂ ਕੱਖਾਂ ਡੰਗਰਾਂ ਵਾਸਤੇ ਬੀਜੀ ਹੈ,
ਹੈ। ਹਾਂ,
ਹਾਂ,
ਕਨਾਲ ਅੱਧਾ ਕਿੱਲਾ ਫਿਰ ਇਹਦੇ ਵਾਸਤੇ ਆਪਾਂ ਭਮੋਲ ਬੀਜ ਦਿੰਦੇ ਹਾਂ ਭੁਰਜੀ ਵਾਸਤੇ।
ਕਾਲੀ ਭੂਲ ਅੱਧਾ ਤਾਰਾ ਮੀਰਾ।
ਹਾਂ,
ਫਿਰ ਇਹ ਤਾਂ ਥੋੜੀ ਜਿਹੀ ਲਿਜਾਇਆ ਕਰੂ ਤੋੜ ਕੇ, ਬਾਕੀ ਆਪਾਂ ਮੰਡੀ ਤੇ ਲੈ ਕੇ ਚੱਲਿਆ ਕਰਾਂਗੇ।
ਹੋਰ
ਮੰਡੀ ਕੀ ਹੀ ਰੱਜ ਜੇ ਥੋੜਾ ਹੈ।
ਮੰਡੀ ਤੇ ਲੈ ਜਾ ਕਰਾਂਗੇ। ਮੈਨੂੰ ਇੱਕ ਦਿਨ ਮੈਨੂੰ ਲੱਗਾ ਮਹਾ ਯਾਰ, ਉਦੋਂ ਮੈਂ ਗੱਡੀ 'ਚ ਜਾ ਰਿਹਾ ਸੀ, ਮੈਂ ਕਿਹਾ ਤਾਰਾ ਮੀਰਾ, ਮੈਂ ਕਿਹਾ ਯਾਰ, ਮੈਂ ਤਾਂ ਇੱਕ ਦਿਨ ਰਿਆਉਂਦੀਆਂ ਤੇ ਵੀ ਸਾਰੇ ਗੇੜੇ ਦੇ ਆਇਆ, ਭੈਣ ਚ ਅੱਛਾ ਹੈ ਨਹੀਂ ਕਿਤੇ।
ਕਿਉਂ ਵੀ? ਅੱਛਾ ਅੱਛਾ ਜੀ,
ਹੋਰ ਤਾਂ ਦੱਸੀ ਨਹੀਂ ਮੈਨੂੰ ਵੀ ਆਪਣੇ ਹੈਗਾ।
ਚਲੋ।
ਤੈਂ ਦੇਖਿਆ ਵੀ ਸਾਹ ਤਾਂ ਇਸ ਸੁਰਗ ਚ ਹੈ।
ਉਹ ਤਲਾ ਦੀ ਚੀਰਨੀ ਯਾਰ,
ਮੈਨੂੰ ਤਾਂ ਸਮਝੀ ਨਹੀਂ,
ਤੂੰ ਤਾਂ ਸਾਰਾ ਕੁਝ ਹੀ ਭਾਲਦਾ ਹੈ।
ਉਹ ਯਾਰ ਇਹ ਕਿਤੇ
ਮੈਨੂੰ ਤਾਂ ਪਤਾ
ਹੂੰ ਹੂੰ।
ਗੰਦਲਾਂ ਜੀਆਂ ਤੋੜ ਰਹੇ।
ਹੀ ਲੱਗਦਾ ਕਿੱਥੋਂ ਤੋੜਾਂ।
ਹੈ ਓਏ,
ਤੂੰ ਤਾਂ ਸਾਰਾ ਤੋੜ ਕੇ ਖਾ ਗਿਆ।
ਉਹ ਯਾਰ ਦੇਖ ਯਾਰ,
ਨਾ ਨਾ, ਸਾਰਾ ਕੁਝ ਹੀ ਭਾਲਦਾ ਹੈ ਸਾਡੇ ਤੋਂ ਵੀ।
ਕਿੰਨੇ ਦਿਨ ਹੋ ਗਏ ਤੋੜਦੇ ਨੂੰ ਓਏ?
ਇਹ ਜਿਹਾ ਕੱਚਾ ਕੱਚਾ।
ਕਿੰਨੇ ਦਿਨ ਹੋ ਗਏ ਤੋੜਦੇ ਨੂੰ?
ਮੈਂ ਤਾਂ ਬਾਈ ਅੱਜ ਹੀ ਆਇਆ,
ਤੂੰ ਤਾਂ ਸਾਰੇ ਹੀ ਖਾ ਗਿਆ ਤੋੜ ਕੇ, ਕਹਿੰਦੇ ਫੁੱਲ ਹੀ ਚਮਕਦੇ ਨੇ।
ਉਹ ਉੱਥੋਂ ਕੋਈ ਚੋਰੀ ਲੈ ਕੱਖ ਵੱਢ ਕੇ।
ਉਹ ਮੁੱਦਾ
ਉਹ ਵੀ ਤੂੰ ਗਿਆ ਬਾਈ।
ਉਹ ਤੇਰੇ ਵਾਂਗੂ ਆਇਆ ਕੋਈ।
ਮੇਰੇ ਕੋਲ ਤਾਂ ਡੰਗਰ ਨਹੀਂ ਹੈਗੇ ਬਾਈ।
ਬਾਈ, ਤੂੰ ਆਪ ਹੀ ਡੰਗਰ ਫਿਰ ਖਾਏਗਾ ਹੈ? ਅੱਛਾ ਬਾਈ।
ਮੇਰੇ ਕੋਲ ਤਾਂ ਭਾਈ ਡੰਗਰ ਨਹੀਂ, ਮੈਂ ਤਾਂ
ਚੱਲ ਬਾਈ, ਤੋੜ ਲੈ ਜਿਵੇਂ ਲੋਕ ਨੁਕਸਾਨ ਕਰੀ ਜਾਂਦੇ, ਤੂੰ ਕਰ ਦੇ।
ਚੱਲ ਤੋੜ ਲੈ ਭਾਈ, ਤੇਰੀ ਮਰਜ਼ੀ ਹੈ। ਪਿੰਡ ਦਾ ਬੰਦਾ ਕਰਕੇ ਛੱਡਤਾ ਤੈਨੂੰ।
ਸਾਡੇ ਕਰਮਾਂ 'ਚ ਤਾਂ ਨੁਕਸਾਨ ਹੀ ਹੈ।
ਮੈਂ ਤਾਂ ਭਰਾਵਾ ਅੱਜ ਹੀ ਆਇਆ।
ਚੱਲ ਫਿਰ ਤੇਰੇ ਤੋਂ ਬਾਅਦ ਕਿਸੇ ਦੀ ਹੋਰ ਵਾਰੀ ਲਾ ਦੀ ਹੈ।
ਚੱਲ ਤੋੜ ਲੈ, ਤੋੜ ਲੈ ਭਾਈ। ਸਾਨੂੰ ਵੀ ਖਵਾਏਗਾ ਭੁਰਜੀ ਕਿ ਨਾ?
ਤੁਹਾਨੂੰ ਖਵਾ ਦਾਂਗੇ।
ਠੀਕ ਆ ਬਾਈ।
ਇਹ ਚ ਦੇਸੀ ਘਿਓ ਪਾਵਾਂਗੇ, ਦੇਸੀ।
ਫਿਰ ਐ ਕਰੀ, ਪਾ ਕੇ ਕਿਉਂ ਕੂ
ਦੇਸੀ ਘਿਓ ਪਾ ਕੇ ਭਾਈ ਖਾਣਾ ਚਾਹੀਦਾ ਕਹਿੰਦੇ। ਤਾਰਾ ਮੀਰਾ ਹੱਡ ਗੋਡੇ ਦੁੱਖ ਨੂੰ ਹਟਾਉਂਦਾ ਹੈ, ਨਾਜਲਾ ਹਟਾਉਂਦਾ।
ਫਿਰ ਮੰਡੀ 'ਚ ਨਾ ਨਾ, ਭੁਰਜੀ ਬਣਾ ਕੇ ਬਾਈ ਜੀ ਮੰਡੀ 'ਚ ਲੈ ਆਈ ਫਿਰ ਉੱਥੋਂ, ਆਪਣੇ ਫਿਰ ਉਹ ਵੀ ਨੇੜੇ ਆ।
ਇਹ ਬਾਈ ਦਾ ਕਹਿਣਾ ਕਿ ਜੇ ਢਿੱਡ ਵਧਿਆ ਹੋਵੇ ਢਿੱਡ ਨੂੰ।
ਹਾਂ। ਲੈ ਤੜਾ ਦੇ ਕਰਗ, ਮੈਂ ਤਾਂ ਇੱਕ ਮਿੰਟ ਚ ਟੁੱਟ ਜੂ ਯਾਰ।
ਉਹ
ਆ
ਮੈਨੂੰ ਤਾਂ
ਸਾਨੂੰ ਤੋੜਨੀ ਨਹੀਂ ਆਉਂਦੀ।
ਓਏ ਆ ਦੇਖ ਯਾਰ,
ਜੇ ਸਾਨੂੰ ਤੋੜਨਾ ਆਉਂਦਾ ਹੋਵੇ, ਅਸੀਂ ਆਪਦੇ ਘਰੇ ਤੋੜ ਕੇ ਲੈ ਜਾਂਦੇ।
ਆ ਦੇਖ। ਓਏ ਆ ਕੱਚੀਆਂ ਕੱਚੀਆਂ ਲੱਗ ਰਹੀਆਂ
ਸਾਨੂੰ ਤਾਂ ਪਤਾ ਵੀ ਨਹੀਂ ਇਹਦੇ ਬਾਰੇ
ਹੁਣ
ਹੁੰਦਾ।
ਵੀ ਕੀ ਵੀ ਕਾਹਦੇ ਕੰਮ ਆਉਂਦਾ।
ਤਾਂ ਆਰਾਮ ਹੈ ਹੁਣ ਤਾਂ ਤੇਰੇ ਬਣ ਗਿਆ ਸਾਗ ਬਸ।
ਨਹੀਂ
ਦਰਾ ਰਾਮ ਰਾਮ ਕਰ।
ਹੁਣ ਤਾਂ ਤੈਨੂੰ ਵੱਧ ਹੋਣਾ, ਹੁਣ ਤਾਂ ਆਰਾਮ ਆਰਾਮ ਕਰ।
ਨਹੀਂ, ਸਾਨੂੰ ਤਾਂ ਨੌਲੇਜ ਹੀ ਨਹੀਂ ਇਹਦੇ ਬਾਰੇ ਵੀ ਕੀ ਚੀਜ਼ ਹੈ, ਕਾਹਦੇ ਵਾਸਤੇ ਕੰਮ ਆਉਂਦਾ।
ਇਹ ਤਾਂ ਬਾਲੀ ਗੁਣਾ ਕਰਦੀ ਹੈ।